ਹਾਂਜੀ, ਆਪਾਂ ਅੱਜ ਲੰਡਨ ਦੇ ਉਸ ਏਰੀਏ 'ਚ ਘੁੰਮ ਰਹੇ ਹਾਂ ਕਿ ਜਿਹੜਾ ਕਿ ਬਹੁਤ ਹੀ ਪਹਿਲਾਂ ਦਾ ਵਸਿਆ ਹੋਇਆ ਤੇ ਇੱਥੇ ਸਾਰੀਆਂ ਹੀ ਪੁਰਾਣੀਆਂ ਬਿਲਡਿੰਗਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਹੁਣ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਜਾਵਾਂਗੇ, ਆਪਾਂ ਪੁਰਾਣੀਆਂ ਸੜਕਾਂ ਦੇ ਪੁਰਾਣੀਆਂ ਬਿਲਡਿੰਗਾਂ ਦੇ ਕੋਲ ਦੀ ਲੰਘਦੇ ਜਾਵਾਂਗੇ। ਜਿਹੜੀਆਂ ਇਹ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਆ ਜਿਹੜੇ ਦਿਖ ਰਹੇ ਤੁਹਾਨੂੰ, ਇਹ ਪੁਰਾਣੇ ਘਰ ਨੇ। ਪਹਿਲਾਂ ਇੱਥੇ ਮਤਲਬ ਇਸ ਤਰ੍ਹਾਂ ਦੇ ਘਰ ਬਣਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਵੀ ਸ਼ਹਿਰ ਤਰੱਕੀ ਕਰਦਾ ਜਾਂਦਾ, ਉੱਥੇ ਨਵੀਆਂ ਨਵੀਆਂ ਬਿਲਡਿੰਗਾਂ, ਨਵੇਂ ਨਵੇਂ ਘਰ ਬਣਦੇ ਜਾਂਦੇ ਆ ਤੇ ਨਵੇਂ ਨਵੇਂ ਮਤਲਬ ਸਭ ਕੁਛ ਇੰਪਰੂਵਮੈਂਟ ਹੁੰਦਾ ਜਾਂਦਾ ਹੈਗਾ। ਜਿੱਥੋਂ ਵੀ ਆਪਾਂ ਲੰਘਦੇ ਹਾਂ, ਉਹ ਆਪਦੀ ਆਪਦੀ ਖੂਬਸੂਰਤੀ ਆਪਾਂ ਨੂੰ ਬਿਆਨ ਕਰਦਾ। ਦੇਖੋ, ਇਹ ਪੁਰਾਣਾ ਹੈ, ਭਾਵੇਂ ਪੁਰਾਣਾ ਹੋਣ ਦੇ ਨਾਤੇ ਫੇਰ ਵੀ ਇਹਦੀ ਇੱਕ ਮਤਲਬ ਲੁੱਕ ਹੈ ਜਿਹੜੀ ਬਹੁਤ ਹੀ ਸੋਹਣੀ ਲੱਗ ਰਹੀ ਹੈ। ਥੋੜ੍ਹੇ ਜਿਹੇ ਏਰੀਏ ਵਿੱਚੋਂ ਹੀ ਅਸੀਂ ਲੰਘੇ ਤੇ ਉਹ ਸਾਨੂੰ ਏਰੀਆ ਸੀ ਜਿਹੜਾ ਇੰਨਾ ਵਧੀਆ ਲੱਗੀ ਜਾਵੇ ਦੇਖਣ ਨੂੰ, ਐਂ ਲੱਗਦਾ ਸੀ ਵੀ ਵਾਕਈ ਹਾਂ, ਕੁਛ ਟਾਈਮ ਪਹਿਲਾਂ ਦਾ ਲੰਡਨ ਦੇਖ ਰਹੇ ਹਾਂ, ਜਿਹੜਾ ਕਿ ਹੁਣ ਆਪਾਂ ਵੇਖ ਰਹੇ ਸੀ। ਪਹਿਲਾਂ ਦੇਖਿਆ ਅਸੀਂ, ਬਹੁਤ ਦੇਰ ਦੇ ਘੁੰਮਦੇ ਫਿਰਦੇ ਹਾਂ। ਉੱਥੇ ਨਵੇਂ ਨਵੇਂ ਏਰੀਏ ਆ, ਨਵੇਂ ਨਵੇਂ ਸਭ ਘਰ ਬਣੇ ਹੋਏ ਆ, ਨਵੀਆਂ ਨਵੇਂ ਪਲਾਜ਼ੇ ਬਣੇ ਹੋਏ ਨੇ। ਇਹ ਜਿਹੜਾ ਵੀ ਅਸੀਂ ਜਿੱਥੋਂ ਵੀ ਅਸੀਂ ਲੰਘੇ, ਸਾਰਾ ਕੁਛ ਪੁਰਾਣਾ ਬਿਲਡਿੰਗਾਂ, ਪੁਰਾਣੇ ਘਰ।